ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜੀ ਗਲੇ ਦੇ ਉੱਤੇ ਬੈਕ ਗਲੇ 'ਤੇ ਆਪਾਂ ਰੇਵ ਲੇਅਰ ਲਗਾਉਂਦੇ ਆ, ਉਹ ਕਿੱਦਾਂ ਲਗਾਈ ਜਾਂਦੀ ਹੈ। ਹਾਂਜੀ, ਦੇਖੋ, ਇਹ ਸਾਡੇ ਕੋਲ ਰੇਪ ਕੱਪੜਾ ਗਾ ਜਿਹੜਾ ਕਟਿੰਗ ਕੀਤਾ ਹੋਇਆ ਹੈਗਾ, ਅਤੇ ਇਹਦੇ ਵਿੱਚੋਂ ਅਸੀਂ ਤਕਰੀਬਨ ਇੰਚ ਡੇਢ ਡੇਢ ਕੁ ਇੰਚ ਕੱਪੜਾ ਗਾ ਜਿਹੜਾ ਉਹ ਚੌੜਾਈ ਦੇ ਹਿਸਾਬ ਦੇ ਨਾਲ ਕਟਿੰਗ ਕਰ ਲੈਣਾ ਗਾ। ਹਾਂਜੀ, ਦੇਖੋ, ਇਹ ਅਸੀਂ ਨੇ ਰੇਬ ਕੱਪੜਾ ਜਿਹੜਾ ਕਟਿੰਗ ਕਰ ਲਿਆ। ਹਾਂਜੀ, ਜੇ ਤੁਹਾਡੇ ਕੋਲੇ ਲੌਂਗ ਆ ਤਾਂ ਤੁਸੀਂ ਉਹਦੇ ਵਿੱਚ ਬਿਨਾਂ ਜੋੜ ਤੋਂ ਵੀ ਸਰ ਜਾਂਦਾ, ਬਟ ਜੇ ਛੋਟਾ ਗਾ ਕੱਪੜਾ ਤਾਂ ਉਹਦੇ ਵਿੱਚ ਅਸੀਂ ਜੋੜ ਲਗਾਵਾਂਗੇ। ਹਾਂਜੀ, ਇਸ ਤਰ੍ਹਾਂ ਅਸੀਂ ਇਹਦੇ ਵਿੱਚ ਜੋੜ ਲਗਾ ਲਿਆ ਅਤੇ ਹੁਣ ਅਸੀਂ ਜਿਹੜਾ ਇਹ ਨੈਕ ਹੈਗਾ ਇਹਦੇ ਨਾਲ ਅਟੈਚ ਕਰਾਂਗੇ। ਦੇਖੋ, ਕੱਪੜੇ ਨੂੰ ਹੈਗਾ ਜਿਹੜਾ ਅਸੀਂ ਨੇ ਫੋਲਡ ਕਰ ਲਿਆ। ਇਸ ਤਰ੍ਹਾਂ ਡਬਲ ਫੋਲਡ ਕਰਕੇ ਤੁਸੀਂ ਕੱਪੜੇ ਨੂੰ ਬਹੁਤ ਹੀ ਆਸਾਨੀ ਦੇ ਨਾਲ ਹੈ ਜਿਹੜਾ ਨੈਕ ਦੇ ਉੱਤੇ ਲਗਾ ਸਕਦੇ ਹੋਗੇ। ਇਸ ਤਰ੍ਹਾਂ ਜਿਹੜਾ ਇਹ ਰੇਬ ਕੱਪੜਾ ਰੱਖ ਕੇ ਇਹਦੇ ਉੱਤੇ ਆਪਾਂ ਗਲੇ ਦੇ ਉੱਤੇ ਰੱਖ ਕੇ ਇਹਨੂੰ ਅਟੈਚ ਕਰ ਦਾਂਗੇ। ਹਾਂਜੀ, ਅਟੈਚ ਕਰਨ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਅਸੀਂ ਨੇ ਇਹਦੀ ਸਿੱਧਾ ਜਿਹੜੀ ਸਾਈਡ ਹੁੰਦੀ ਹੈਗੀ, ਉੱਪਰ ਵਾਲੀ ਸਾਈਡ ਹੈਗੀ, ਉਹਦੇ ਉੱਤੇ ਅਸੀਂ ਇਹਦੇ ਨਾਲ ਨਾਲ ਹੈ ਜਿਹੜੀ ਇੱਕ ਸਿਲਾਈ ਲਗਾਵਾਂਗੇ। ਹਾਂਜੀ, ਜਿਹੜੀ ਅਸੀਂ ਸਿਲਾਈ ਲਗਾ ਰਹੇ ਹਾਂਗੇ ਇਹਦੇ ਨਾਲ ਹੈ ਜਿਹੜੀ ਕਿ ਤਰਪਾਈ ਕਰਨੀ ਹੈਗੀ ਉਹ ਬਹੁਤ ਸੌਖੀ ਹੋ ਜਾਂਦੀ ਹੈ ਅਤੇ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਇਸ ਤਰ੍ਹਾਂ ਇਹ ਹੈਗਾ ਸੌਖੇ ਤਰੀਕੇ ਦੇ ਨਾਲ ਹੀ ਅੰਦਰ ਵੱਲ ਨੂੰ ਅਸੀਂ ਫੋਲਡ ਕਰਕੇ ਤਰਪਾਈ ਕਰ ਸਕਦੇ ਹਾਂ ਇਹਦੇ ਉੱਤੇ। ਹਾਂਜੀ, ਇਸ ਤਰ੍ਹਾਂ ਕਰਕੇ ਅਸੀਂ ਇਹਦੇ ਉੱਤੇ ਹੁਣ ਤਰਪਾਈ ਕਰਾਂਗੇ। ਅਤੇ ਦੇਖੋ, ਇਹਦੇ ਵਿੱਚ ਕੋਈ ਵੀ ਹੈ ਜਿਹੜਾ ਵੀ ਕੋਈ ਵੀ ਬਲ ਸ਼ੋ ਨਹੀਂ ਹੋ ਰਿਹਾ ਅਤੇ ਜਿਹੜਾ ਗਲਾ ਗਾ ਉਹ ਬਹੁਤ ਵਧੀਆ ਰੈਡੀ ਹੋਇਆ ਗਾ। Thank you.